ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਤ੍ਰਿੰਜਣ ਦਾ ਹੈ ਅਤੇ ਧੀ ਆਪਦੀ ਮਾਂ ਨੂੰ ਯਾਦ ਕਰਦੀ ਹੈ ਅਤੇ ਉਹ ਫਿਰ ਕਹਿੰਦੀ ਹੈ ਵੀ ਕਿਤੇ ਮਿਲ ਨੀ ਮਾਏ, ਗੱਡੀ ਟੇਸ਼ਨ 'ਤੇ ਆਈ। ਅਤੇ ਇਹ ਸੁਣੋ, ਇਹਦੇ ਬੋਲ ਬਹੁਤ ਪਿਆਰੇ ਹਨ ਅਤੇ ਮਾਂ ਕੀ ਕਹਿੰਦੀ ਹੈ ਅਤੇ ਧੀ ਕੀ ਕਹਿੰਦੀ ਹੈ, ਸੁਣੋ ਜੀ। ਕਾਂਟੇ ਘੜਨੇ ਦਿੱਤੇ ਹੀਰੇ ਜੜਤ ਜੜਾਈ, ਹੀਰੇ ਜੜਤ ਜੜਾਈ, ਕੀਤੇ ਮਿਲ ਨੀ ਮਾਏ ਗੱਡੀ ਟੇਸ਼ਨ 'ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੇ ਭਰਜਾਈ, ਤੇਰੀ ਮਿਲੇ ਭਰਜਾਈ। ਮਾਪੇ ਸਦਾ ਨਾ ਧੀਏ ਜੋਗ ਜੀਵਨ ਪਾਈ। ਜੋਗ ਜੀਵੇ ਪਾਈ, ਜੋ ਸੁਖੀ ਵਸੇ ਭਰਜਾਈ। ਮੈਨੂੰ ਤੂੰ ਹੀ ਮਾਏ ਇਹੋ ਦੁਨੀਆ ਵਿਖਾਈ। ਟੀਕਾ ਘੜਨਾ ਦਿੱਤਾ ਹੀਰੇ ਜੜਤ ਜੜਾਈ, ਹੀਰੇ ਜੜਤ ਜੜਾਈ, ਕੀਤੇ ਮਿਲ ਨੀ ਮਾਏ ਗਾਡੀ ਟੇਸ਼ਨ 'ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੇ ਭਰਜਾਈ, ਤੇਰੀ ਮਿਲੇ ਭਰਜਾਈ। ਮਾਪੇ ਸਦਾ ਨਾ ਧੀਏ ਜੋਗ ਜੀਵਨ ਪਾਈ। ਜੋਗ ਜੀਵੇ ਪਾਈ, ਸੁਖੀ ਵਸੇ ਭਰਜਾਈ, ਸੁਖੀ ਵਸੇ ਭਰਜਾਈ। ਮਾਪੇ ਤੇਰੇ ਨਾਲ ਨੀ ਚੰਗੇ ਲੱਗਦੇ ਨੇ ਮਾਈ।
ਸਾਲੂ ਰੰਗਣਾ ਦੀ ਹਾਂ ਤਿੱਲੇ ਜੜਤ ਜੜਾਈ, ਤਿੱਲੇ ਜੜਤ ਜੜਾਈ। ਆ ਕੇ ਮਿਲਨੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੇ ਭਰਜਾਈ, ਤੇਰੀ ਮਿਲੇ ਭਰਜਾਈ। ਮਾਪੇ ਸਦਾ ਨਾ ਧੀਏ ਜੱਗ ਹੁੰਦੜੀ ਆਈ। ਸੁਖੀ ਵਸੇ ਵੀਰਾ, ਸੁਖੀ ਵਸੇ ਭਰਜਾਈ, ਸੁਖੀ ਵਸੇ ਭਰਜਾਈ। ਮੈਨੂੰ ਤੂੰ ਹੀ ਮਾਏ ਹੋ ਦੁਨੀਆ ਵਖਾਈ, ਮੈਨੂੰ ਤੂੰ ਹੀ ਮਾਏ ਹੋ ਦੁਨੀਆ ਵਖਾਈ। ਸੁਖੀ ਵਸੇ ਵੀਰਾ, ਸੁਖੀ ਵਸੇ ਭਰਜਾਈ, ਸੁਖੀ ਵਸੇ ਭਰਜਾਈ। ਮਾਪੇ ਤੇਰੇ ਨਾਲ ਨੀ ਚੰਗੇ ਲੱਗਦੇ ਨੇ ਮਾਈ। ਚੂੜਾ ਚੂੜਾ ਬਣਨਾ ਦਿੱਤਾ ਹੀਰੇ ਨਗ ਜੜਵਾਈ, ਹੀਰੇ ਨਗ ਜੜਵਾਈ। ਉੱਠ ਕੇ ਮਿਲਨੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੇ ਭਰਜਾਈ, ਤੇਰੀ ਮਿਲੇ ਭਰਜਾਈ। ਮਾਪੇ ਸਦਾ ਨਾ ਧੀਏ ਜੁਗ ਜੀਵਨ ਪਾਈ।
ਜੁਗ ਜੀਵੇ ਭਾਈ, ਸੁਖੀ ਵਸੇ ਪਰਜਾਈ, ਸੁਖੀ ਵਸੇ ਪਰਜਾਈ। ਮੈਂ ਮਾਪੇ ਤੇਰੇ ਨਾ ਮਾਏ ਵੇ ਚੰਗੇ ਲੱਗਦੇ ਨੇ ਭਾਈ। ਮਾਪੇ ਤੇਰੇ ਨਾ ਮਾਏ ਚੰਗੇ ਲੱਗਦੇ ਨੇ ਭਾਈ। ਉੱਠ ਕੇ ਮਿਲ ਨੀ ਮਾਏ, ਗੱਡੀ ਟੇਸ਼ਨ 'ਤੇ ਆਈ। ਲਓ ਜੀ, ਇਹ ਇੱਕ ਬਹੁਤ ਹੀ ਦਿਲ ਨੂੰ ਖਿੱਚ ਪਾਉਣ ਵਾਲਾ ਪੰਜਾਬੀ ਲੋਕ ਗੀਤ ਹੈ, ਮਾਂ ਅਤੇ ਧੀ ਦਾ ਹੈ, ਕਿਉਂਕਿ ਇਹਦੇ ਦੋ ਪੱਖ ਬਣਦੇ ਹਨ ਇਹਦੇ ਬੋਲਾਂ ਦੇ। ਇੱਕ ਤਾਂ ਜਦੋਂ ਧੀ ਸਹੁਰਿਆਂ ਨੂੰ ਤੁਰਦੀ ਹੈ ਅਤੇ ਗੱਡੀ ਟੇਸ਼ਨ 'ਤੇ ਆ ਗਈ, ਉਹਨਾਂ ਸਮਿਆਂ ਵਿੱਚ ਰੇਲਾਂ ਗੱਡੀਆਂ 'ਤੇ ਹੀ ਸਫ਼ਰ ਹੁੰਦੇ ਸੀ। ਅੱਜ ਵਾਂਗ ਵੀ ਕਾਰਾਂ, ਜੀਪਾਂ, ਕੋਈ ਇਹੋ ਜਿਹੇ ਸੰਦ ਸਾਧਨ ਨਹੀਂ ਸੀ ਹੁੰਦੇ ਅਤੇ ਉਦੋਂ ਜਾਂ ਤਾਂ ਗੱਡਾ ਹੁੰਦਾ ਸੀ ਜਾਂ ਰੇਲ ਗੱਡੀ ਹੁੰਦੀ ਸੀ ਅਤੇ ਉਹਨਾਂ 'ਤੇ ਹੀ ਜਾਣਾ ਪੈਂਦਾ ਸੀ। ਇੱਕ ਤਾਂ ਇਹਦਾ ਇਹ ਪੱਖ ਬਣਦਾ ਹੈ ਅਤੇ ਦੂਜਾ ਜੇ ਸੋਚੀਏ ਤਾਂ ਇਹ ਪੱਖ ਬਣਦਾ ਹੈ, ਜਦੋਂ ਮਾਂ ਬੁੱਢੀ ਹੋ ਜਾਂਦੀ ਹੈ ਅਤੇ ਉਦੋਂ ਵੀ ਗੱਡੀ ਟੇਸ਼ਨ 'ਤੇ ਆਈ ਹੁੰਦੀ ਹੈ, ਕਿਉਂਕਿ ਉਹਨੂੰ ਅੰਤ ਸਮਾਂ ਹੁੰਦਾ ਹੈ ਅਤੇ ਉਦੋਂ ਉਹਦੀ ਧੀ ਵੈਰਾਗ ਵਿੱਚ ਇਹ ਗੱਲ ਕਹਿੰਦੀ ਹੈ ਵੀ ਉੱਠ ਕੇ ਮਿਲ ਨੀ ਮਾਏ, ਗੱਡੀ ਟੇਸ਼ਨ 'ਤੇ ਆਈ। ਵੀ ਹੋ ਸਕਦਾ ਹੈ ਉਹਦੀ ਮਾਂ ਨਾ ਹੋਵੇ ਉਸ ਸਮੇਂ ਅਤੇ ਉਹਨੇ ਇਹ ਵੈਰਾਗ ਨਾਲ ਵੀ ਪੰਜਾਬੀ ਲੋਕ ਗੀਤ ਗਾਇਆ ਹੋਵੇ ਵੀ ਮਾਂ ਮਾਂ ਮੈਨੂੰ ਉੱਠ ਕੇ ਵੇਖ ਮਿਲ ਲਾ, ਵੀ ਤੇਰੀ ਤਾਂ ਗੱਡੀ ਟੇਸ਼ਨ 'ਤੇ ਆ ਗਈ, ਬੁਢੇਪਾ ਆ ਗਿਆ, ਵੀ ਤੂੰ ਮੁੱਕ ਗਈ ਹੈ। ਇਹਦੇ ਪੱਖ ਇਹ ਵੀ ਬਣਦੇ ਹਨ। ਅਤੇ ਦੂਜਾ ਪੱਖ ਇਹ ਸੀ ਵੀ ਜੇ ਉਹਦਾ ਵਿਆਹ ਹੋਇਆ ਹੋਵੇ ਅਤੇ ਉਹ ਚੱਲੀ ਹੋਵੇ ਸਹੁਰਿਆਂ ਨੂੰ ਅਤੇ ਗੱਡੀ ਟੇਸ਼ਨ 'ਤੇ ਆਈ ਹੋਵੇ ਅਤੇ ਉਹ ਤਾਂ ਕਰਕੇ ਉਹਨੇ ਇਹ ਪੰਜਾਬੀ ਲੋਕ ਗੀਤ ਬਣਾ ਬੋਲਿਆ ਹੋਵੇ। ਇਹਨਾਂ ਦੇ ਦੋ ਪਹਿਲੂ ਬਣਦੇ ਹਨ ਦੋਵਾਂ ਪਾਸਿਆਂ ਦੇ, ਜਿੱਧਰ ਨੂੰ ਮਰਜ਼ੀ ਤੁਸੀਂ ਸੋਚ ਲਓ, ਇਹ ਗੱਲ ਢੁੱਕਦੀ ਹੈ। ਅਤੇ ਇਹ ਹੀ ਪੁਰਾਣੇ ਸਮ ਜ਼ਮਾਨੇ ਵਿੱਚ ਹੀ ਇਹ ਬੋਲੀਆਂ ਬੋਲੀਆਂ ਜਾਂਦੀਆਂ ਸੀ। ਅੱਜ ਕੱਲ੍ਹ ਤਾਂ ਫੋਨਾਂ 'ਤੇ ਹਰ ਇੱਕ ਗੱਲ ਹੋ ਜਾਂਦੀ ਹੈ। ਇਹ ਉਹਨਾਂ ਸਮਿਆਂ ਦੇ ਪੰਜਾਬੀ ਲੋਕ ਗੀਤ ਹਨ ਜਦੋਂ ਧੀਆਂ ਨੂੰ ਬਹੁਤ ਹੀ ਘਰੇ ਰੱਖਿਆ ਜਾਂਦਾ ਸੀ, ਬਾਹਰ ਆਜ਼ਾਦ ਨਹੀਂ ਸੀ ਅਤੇ ਘਰੇ ਹੀ ਰਹਿੰਦੀਆਂ ਸੀ, ਉਹਨਾਂ ਨੂੰ ਕੋਈ ਬਾਹਰ ਦਾ ਪਤਾ ਨਹੀਂ ਸੀ ਹੁੰਦਾ ਅਤੇ ਉਸ ਸਮੇਂ ਦੀ ਇਹ ਗੱਲ ਹੈ। ਅਤੇ ਤੁਸੀਂ ਜੇ ਮੈਥੋਂ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਤੁਸੀਂ ਸਾਰੇ ਮੈਨੂੰ ਬਖਸ਼ਣਯੋਗ ਜੇ, ਮਾਫ ਕਰਨਾ ਅਤੇ ਮੇਰੀ ਵੀਡੀਓ ਵੇਖਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।